ਹਾਂਜੀ, start. Union Public Service Commission ਦੀਆਂ ਸਾਲਾਨਾ ਸਿਵਲ ਸੇਵਾਵਾਂ ਪ੍ਰੀਖਿਆਵਾਂ ਦੇ ਨਤੀਜੇ ਹਾਲ ਹੀ ਵਿੱਚ ਐਲਾਨੇ ਗਏ ਹਨ। ਡੰਡੇ। ਪਿਛਲੇ ਕੁਝ ਸਾਲਾਂ ਤੋਂ ਪ੍ਰੀਖਿਆ ਦੀ ਵਿਧੀ, ਸਰਵੋਤਮ ਉਮੀਦਵਾਰਾਂ ਨੂੰ ਚੁਣਨ ਦੀ ਸਮਰੱਥਾ ਅਤੇ ਉਮੀਦਵਾਰਾਂ ਦਰਮਿਆਨ ਸਖਤ ਮੁਕਾਬਲਾ ਵਿਚਾਰ ਚਰਚਾ ਦੇ ਵਿਸ਼ੇ ਬਣੇ ਹੋਏ ਹਨ। ਡੰਡੇ। ਸਿਵਲ ਸੇਵਾਵਾਂ ਨੂੰ ਬਿਹਤਰੀਨ ਮਨੁੱਖੀ ਸਰੋਤਾਂ ਦੀ ਲੋੜ ਹੁੰਦੀ ਰਹਿੰਦੀ ਹੈ। ਡੰਡੀ। ਯੂ ਪੀ ਐਸ ਸੀ ਕੋਲ ਅਜਿਹੇ ਉਮੀਦਵਾਰ ਚੁਣਨ ਦੀ ਪ੍ਰਣਾਲੀ ਮੌਜੂਦ ਹੈ, ਪਰ ਕੀ ਉਹ ਅਸਲ ਵਿੱਚ ਸਭ ਤੋਂ ਵੱਧ ਯੋਗ ਹਨ? ਇਸ ਪ੍ਰਣਾਲੀ ਨੂੰ ਬਰੀਕੀ ਨਾਲ ਪੜਤਾਲੀਏ ਤਾਂ ਪਤਾ ਲੱਗਦਾ ਹੈ ਕਿ ਮੌਜੂਦਾ ਤੰਤਰ ਦੇ ਕੁਝ ਅਣਇੱਛਤ ਨਤੀਜੇ ਨਿਕਲੇ ਹਨ, ਖਾਸ ਤੌਰ ਤੇ ਉਹਨਾਂ ਉਮੀਦਵਾਰਾਂ ਲਈ ਜੋ ਇਸ ਨੂੰ ਪਾਸ ਨਹੀਂ ਕਰ ਸਕੇ। ਡੰਡੀ। ਭਾਰਤ ਵਿੱਚ ਕਈ ਮਾਪੇ ਆਪਣੇ ਬੱਚਿਆਂ ਨੂੰ ਸਿਵਲ ਸੇਵਾਵਾਂ ਵਿੱਚ ਦੇਖਣ ਦੇ ਚਾਹ ਚਾਹਵਾਨ ਹਨ। ਡੰਡੀ। ਇਸ ਵਿੱਚ ਚੁਣੇ ਜਾਣ ਦੀ ਪ੍ਰਕਿਰਿਆ ਬਹੁਤ ਜਟਿਲ ਹੈ। ਇਸ ਸਾਲ ਤੇਰਾਂ ਸੌ ਅਰਜ਼ੀ ਕਰਤਾਵਾਂ ਪਿੱਛੇ ਕੇਵਲ ਇੱਕ ਜਣੇ ਨੂੰ ਹੀ ਸਫਲਤਾ ਮਿਲੀ ਹੈ। ਡੰਡੀ। ਅਰਜ਼ੀ ਦੇਣ ਵਾਲੇ ਕੁਝ ਉਮੀਦਵਾਰ ਪ੍ਰੀਖਿਆਵਾਂ ਵਿੱਚ ਨਹੀਂ ਬੈਠਦੇ, ਇਸ ਲਈ ਇਹ ਅਸਲ ਅੰਕੜਾ ਸੱਤ ਸੌ ਅੱਠ ਸੌ ਹੋ ਸਕਦਾ ਹੈ। ਡੰਡੀ। ਕਾਫੀ ਘੱਟ ਸੰਭਾਵਨਾਵਾਂ ਦੇ ਬਾਵਜੂਦ ਉਮੀਦਵਾਰ ਸਾਲ ਦਰ ਸਾਲ ਪ੍ਰੀਖਿਆਵਾਂ ਦਿੰਦੇ ਹਨ। ਇਹਨਾਂ ਵਿੱਚੋਂ ਵੱਡੀ ਗਿਣਤੀ ਅੰਤ ਨਿਰਾਸ਼ ਹੋ ਕੇ ਬੈਠ ਜਾਂਦੇ ਹਨ। ਡੰਡੀ। ਅਹਿਮ ਸਵਾਲ ਹੈ, ਕੀ ਅਸੀਂ ਸਭ ਤੋਂ ਵਧੀਆ ਨੂੰ ਚੁਣ ਰਹੇ ਹਾਂ? ਪ੍ਰਸ਼ਨ ਚਿੰਨ੍ਹ। ਜਨਰਲ ਵਰਗ ਦੇ ਉਮੀਦਵਾਰ ਨੂੰ ਛੇ ਮੌਕੇ ਮਿਲਦੇ ਹਨ ਅਤੇ ਪਛੜੀਆਂ ਸ਼੍ਰੇਣੀਆਂ ਦੇ ਉਮੀਦਵਾਰ ਨੂੰ ਨੌ। ਅਨੁਸੂਚਿਤ ਜਾਤੀਆਂ ਲਈ ਕੋਈ ਸੀਮਾ ਨਹੀਂ, ਹਾਲਾਂਕਿ ਉਮਰ ਸੀਮਾ ਸੈਂਤੀ ਸਾਲ ਹੈ। ਡੰਡੀ।
ਮੁਕਾਬਲੇ ਦੀ ਹਰ ਪ੍ਰੀਖਿਆ ਵਿੱਚ ਲਗਭਗ ਇਹੀ ਮੰਨਿਆ ਜਾਂਦਾ ਹੈ ਕਿ ਜੋ ਇੱਕ ਜੇ ਇੱਕ ਉਮੀਦਵਾਰ ਨੂੰ ਕਈ ਵਾਰ ਕੋਸ਼ਿਸ਼ ਕਰਨ ਦਿੱਤੀ ਜਾਵੇ ਤਾਂ ਲਿਖਤੀ ਇਮਤਿਹਾਨ ਵਿੱਚ ਉਸ ਦੀ ਕਾਰ ਕਾਰਗੁਜ਼ਾਰੀ ਹਰ ਕੋਸ਼ਿਸ਼ ਨਾਲ ਬਿਹਤਰ ਹੋ ਜਾਂਦੀ ਹੈ। ਇੰਟਰਵਿਊ ਹਾਲਾਂਕਿ ਜ਼ਿਆਦਾ ਗੁੰਝਲਦਾਰ ਮਾਮਲਾ ਹੈ। ਡੰਡੀ। ਲਗਾਤਾਰ ਕੋਸ਼ਿਸ਼ਾਂ ਨਾਲ ਇੰਟਰਵਿਊ ਵਿੱਚ ਕਾਰਗੁਜ਼ਾਰੀ ਆਮ ਤੌਰ 'ਤੇ ਓਨੀ ਜ਼ਿਆਦਾ ਬਿਹਤਰ ਨਹੀਂ ਹੁੰਦੀ, ਕਿਉਂਕਿ ਉੱਥੇ ਉਮੀਦਵਾਰ ਤੋਂ ਵਿਚਾਰਾਂ ਤੇ ਪ੍ਰਗਟਾਵੇ ਦੀ ਵੱਧ ਮੌਲਿਕਤਾ ਦੀ ਤਵੱਕੋ ਕੀਤੀ ਜਾਂਦੀ ਹੈ। ਡੰਡੀ। ਲਿਖਤੀ ਪ੍ਰੀਖਿਆ ਦਾ ਮਹੱਤਵ ਜਾਂ ਯੋਗਦਾਨ ਸਤਾਸੀ ਪ੍ਰਤੀਸ਼ਤ ਅਤੇ ਇੰਟਰਵਿਊ ਦਾ ਤੇਰ੍ਹਾਂ ਪ੍ਰਤੀਸ਼ਤ ਹੁੰਦਾ ਹੈ। ਚੌਥੇ ਤੋਂ ਛੇਵੇਂ ਯਤਨ ਵਿੱਚ ਪ੍ਰੀਖਿਆ ਪਾਸ ਕਰਨ ਵਾਲੇ ਆਮ ਤੌਰ 'ਤੇ ਅੱਗੇ ਨਿਕਲ ਜਾਂਦੇ ਹਨ, ਕਿਉਂਕਿ ਉਹ ਲਿਖਤੀ ਪ੍ਰੀਖਿਆ ਵਿੱਚ ਜ਼ਿਆਦਾ ਅੰਕ ਲੈਣ ਵਿੱਚ ਸਫਲ ਹੋ ਜਾਂਦੇ ਹਨ। ਡੰਡੀ। ਬਰਤਾਨਵੀ ਸ਼ਾਸਕ ਜਿਨ੍ਹਾਂ ਭਾਰਤ 'ਚ ਇਹ ਪ੍ਰੀਖਿਆ ਸ਼ੁਰੂ ਕੀਤੀ ਸੀ, ਨੇ ਸਿਰਫ਼ ਦੋ ਯਤਨਾਂ ਦੀ ਪ੍ਰਵਾਨਗੀ ਦਿੱਤੀ ਸੀ। ਡੰਡੀ। ਇਹ ਫੈਸਲਾ ਤਰਕ 'ਤੇ ਆਧਾਰ 'ਤੇ ਆਧਾਰਿਤ ਸੀ। ਜਦ ਅਸੀਂ ਦੋ ਤੋਂ ਵੱਧ ਮੌਕੇ ਦਿੰਦੇ ਹਾਂ ਤਾਂ ਉਮੀਦਵਾਰ ਦੀ ਕਾਰਗੁਜ਼ਾਰੀ ਸਿਰਫ਼ ਇਸ ਲਈ ਬਿਹਤਰ ਹੁੰਦੀ ਜਾਂਦੀ ਹੈ ਕਿਉਂਕਿ ਉਹ ਇੱਕੋ ਪਾਠਕ੍ਰਮ ਤਹਿਤ ਅਧਿਐਨ ਸਮੱਗਰੀ ਨੂੰ ਵਾਰ-ਵਾਰ ਪੜ੍ਹਦੇ ਹਨ। ਸਟਾਪ।